ਮੁਗਲ ਵੰਸ਼ ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਮੁਗਲ ਸਾਮਰਾਜ। ਮੁਗਲ ਦਾ ਅਰਥ ਹੈਗਾ ਬਹਾਦਰ। ਤਾਂ ਮੁਗਲ ਸ਼ਾਸਕਾਂ ਨੂੰ ਸਭ ਯਾਦ ਰੱਖਣ ਦੀ ਸਭ ਤੋਂ ਸੌਖੀ ਟ੍ਰਿਕ ਹੈਗੀ ਆ ਬਾਦਸ਼ਾਹ। ਮੁਗਲ ਸਾਮਰਾਜ ਦੇ ਜਿਹੜੇ ਸ਼ਾਸਕ ਸੀਗੇ ਪਹਿਲਾਂ ਵਾਲੇ, ਨੂੰ ਪੂਰਵ ਮੁਗਲ ਕਾਲ ਦੇ ਸ਼ਾਸਕ ਵੀ ਕਿਹਾ ਜਾਂਦਾ ਹੈ। ਜਿਵੇਂ ਬੀ ਤੇ ਹੈਗਾ ਬਾਬਰ, ਜਿਹਦਾ ਟਾਈਮ ਪੀਰੀਅਡ ਹੈਗਾ 1526 ਤੋਂ 1530 ਈਸਵੀ ਤੱਕ, ਜਿਹਨੇ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਇਬਰਾਹਿਮ ਲੋਧੀ ਨੂੰ ਹਰਾ ਕੇ ਮੁਗਲ ਸਾਮਰਾਜ ਦੀ ਜਿਹੜੀ ਆ ਉਹ ਨੀਂਹ ਰੱਖੀ ਸੀ। ਇਸ ਤੋਂ ਬਾਅਦ ਆਉਂਦਾ ਬਈ ਐਚ ਤੇ ਹਮਾਯੂ, ਜਿਹਦਾ ਟਾਈਮ ਪੀਰੀਅਡ ਹੈਗਾ ਸੀਗਾ 1530 ਤੋਂ 1540 ਤੇ ਬਾਅਦ ਦੇ ਵਿੱਚ ਜਿਹੜਾ ਟਾਈਮ ਪੀਰੀਅਡ ਸੀ 1555 ਤੋਂ 1556। ਇਸ ਤੋਂ ਬਾਅਦ ਆਉਂਦਾ ਏ ਤੇ ਅਕਬਰ, ਜਿਹਦਾ ਟਾਈਮ ਪੀਰੀਅਡ ਹੈਗਾ ਸੀ 1556 ਤੋਂ 1605 ਈਸਵੀ ਤੱਕ। ਇਸ ਤੋਂ ਜਿਹੜਾ ਅਗਲਾ ਸ਼ਾਸਕ ਹੈ ਉਹ ਹੈ ਜਹਾਂਗੀਰ ਜੇ ਤੇ, ਠੀਕ ਹੈ, ਇਹਦਾ ਟਾਈਮ ਪੀਰੀਅਡ ਹੈਗਾ ਜਿਹੜਾ 1605 ਤੋਂ 1627 ਈਸਵੀ ਤੱਕ। ਇਸ ਤੋਂ ਬਾਅਦ ਜਹਾਂਗੀਰ ਤੋਂ ਬਾਅਦ ਐਸ ਤੇ ਸ਼ਾਹਜਹਾਂ, ਜਿਹਦਾ ਸ਼ਾਸਨਕਾਲ ਦਾ ਸਮਾਂ ਹੈਗਾ ਗਾ 1627 ਤੋਂ 1658 ਈਸਵੀ ਤੱਕ। ਇਸ ਤੋਂ ਬਾਅਦ ਜਿਹੜਾ ਲਾਸਟ ਹੈ ਏ ਤੇ ਔਰੰਗਜ਼ੇਬ, ਜਿਹਦਾ ਸਮਾਂ ਹੈਗਾ 1658 ਤੋਂ 1707 ਈਸਵੀ ਤੱਕ। ਜਿਹੜੇ ਇਸ ਦੇ ਬਾਅਦ ਦੇ ਜਿਹੜੇ ਬਈ ਮੁਗਲ ਸ਼ਾਸਕ ਸੀ, ਉਹ ਬੜੇ ਅਯੋਗ ਸੀਗੇ, ਠੀਕ ਹੈ। ਉਹਨਾਂ ਦੇ ਵਿੱਚ ਇਹ ਉਹ ਇੰਨੇ ਜ਼ਿਆਦਾ ਸ਼ਕਤੀਸ਼ਾਲੀ ਨਹੀਂ ਸੀ ਤੇ ਉਹਨਾਂ ਦੇ ਬਾਅਦ ਜਿਹੜੇ ਟਾਈਮ ਪੀਰੀਅਡ ਸੀ, ਉਹਨੂੰ ਉੱਤਰ ਮੁਗਲ ਕਾਲ ਦੇ ਸ਼ਾਸਕ ਵੀ ਕਿਹਾ ਜਾਂਦਾ ਸੀਗਾ। ਤੇ ਹੁਣ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸੋਗੇ ਕਿ ਮੁਗਲ ਸਾਮਰਾਜ ਦਾ ਜਿਹੜਾ ਅੰਤਿਮ ਸ਼ਾਸਕ ਸੀਗਾ ਉਹ ਕੌਣ ਸੀਗਾ?